ਤੁਧ ਜੇਵਡ ਅਵਰ ਨਾ ਕੋਈ।
ਹੇ ਸੱਚੇ ਪਾਤਸ਼ਾਹ ਜੀ, ਤੁਹਾਡੇ ਜਿੱਡਾ ਵੱਡਾ ਅਵਰ ਸਥਾਨ ਤੇ ਹੋਰ ਕੋਈ ਦੂਸਰਾ ਨਹੀਂ ਹੈ। ਜਿੱਡੇ ਵੱਡੇ ਤੁਸੀਂ ਆਪ ਹੋ, ਓਡੇ ਆਪ ਹੀ ਹੋ। ਸੋ ਹੋਰ ਤੁਹਾਡੇ ਜਿੱਡਾ ਵੱਡਾ ਨਿਗਾਹ ਮਾਰ ਕੇ ਵੇਖੀਏ ਕੋਈ ਨਿਗਾਹ ਵਿੱਚ ਨਹੀਂ ਆਉਂਦਾ ਹੈ। ਤੇਰਾ ਸ਼ਰੀਕ ਕੋ ਨਹੀਂ ਜਿਸ ਨੂੰ ਨਵਾ ਲਾਏ ਸੁਣਾਇਆ। ਸਭ ਵੱਡੇ ਵੱਡੇ ਕਰਾਮਾਤਾਂ ਵਾਲੇ ਪੀਰ, ਪੈਗੰਬਰ, ਅਵਤਾਰ, ਰਿਸ਼ੀ, ਮੁਨੀ, ਮਹਾਤਮਾ, ਵੱਡੇ ਵੱਡੇ ਜਿਹੜੇ ਹਾਕਮ, ਪਾਤਸ਼ਾਹ, ਸਭ ਤੁਸੀਂ ਹੁਕਮ ਵਿੱਚ ਪੈਦਾ ਕੀਤੇ ਹਨ ਤੇ ਹੁਕਮ ਵਿੱਚ ਸਾਰਿਆਂ ਨੂੰ ਆਪਣੇ ਵਿੱਚ ਸਮੇਟ ਲੈਂਦੇ ਹੋ। ਹੇ ਪਰਮੇਸ਼ਰ, ਤੁਹਾਡੇ ਜਿੱਡਾ ਵੱਡਾ ਉਹਦਾ ਸਥਾਨ ਤੇ ਹੋਰ ਕੋਈ ਨਹੀਂ। ਜਦੋਂ ਇੱਕੋ ਵਾਰੀ ਸੰਕਲਪ ਕਰਦੇ ਹੋ ਤਾਂ ਕੀਤਾ ਪਸਾਓ ਇੱਕੋ ਕੋ ਆਓ, ਇੱਕੋ ਹੀ ਬਚਨ ਉਚਾਰ ਕਰਕੇ ਸਭ ਸ੍ਰਿਸ਼ਟੀ ਦਾ ਪਸਾਰਾ ਕਰੋੜਾਂ ਖੰਡ ਬ੍ਰਹਮੰਡ ਤੁਸੀਂ ਰਚ ਦਿੰਦੇ ਹੋ। ਜਦੋਂ ਚਾਹੁੰਦੇ ਹੋ ਆਪਣੀ ਆਕਰਸ਼ਣ ਸ਼ਕਤੀ ਦੁਆਰਾ ਸਾਰੀ ਸ੍ਰਿਸ਼ਟੀ ਨੂੰ ਆਪਣੇ ਵਿੱਚ ਹੀ ਲੀਨ ਕਰ ਲੈਂਦੇ ਹੋ, ਫਿਰ ਆਪਣੇ ਸਵੈ ਮਹਿਮਾ ਦੇ ਵਿੱਚ ਸਮਾਧੀ ਲਾ ਕੇ ਸਥਿਤ ਹੋ ਜਾਂਦੇ ਹੋ। ਹੇ ਪਰਮੇਸ਼ਰ, ਤੁਹਾਡੇ ਜਿੱਡਾ ਵੱਡਾ ਸਥਾਨ ਤੇ ਹੋਰ ਕੋਈ ਦੂਸਰਾ ਨਹੀਂ ਹੈ।